ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਮੋਗਾ ਸ਼ਹਿਰ ਦੇ ਵਿੱਚ ਆ, ਘੱਲ ਕਲਾਂ ਰੋਡ ਤੇ ਆ ਔਰ ਬਹੁਤ ਹੀ ਸੋਹਣਾ ਰਿਹਾਇਸ਼ੀ ਏਰੀਆ ਤੁਹਾਨੂੰ ਵਿਖਾਵਾਂਗੇ। ਸੋ ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਆਜੋ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ 8 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ, 4 ਬੈੱਡਰੂਮ ਆ ਇਸ ਕੋਠੀ ਦੇ ਵਿੱਚ, ਮੱਛੀ ਮੋਟਰ ਲੱਗੀ ਹੋਈ ਆ, ਇੱਕ ਪੂਜਾ ਰੂਮ ਆ, ਸਟੋਰ ਆ, ਡਬਲ ਸਟੋਰੀ ਇਹ ਕੋਠੀ ਆ। ਸੋ ਨਾਲ ਨਾਲ ਆਪਾਂ ਵੀਡੀਓ ਦੇਖਦੇ ਹਾਂ ਔਰ ਹੋ ਸਕੇ ਤਾਂ ਵੀਡੀਓ ਨੂੰ ਨਾਲ ਨਾਲ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਅਟੈਚ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਫਸਟ ਬੈੱਡਰੂਮ ਤੋਂ ਆਪਾਂ ਵਾਸ਼ਰੂਮ ਨਾਲ ਜਿਹੜਾ ਅਟੈਚ ਆ ਉਹ ਦੇਖ ਰਹੇ ਆ ਇਸ ਵੇਲੇ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਹੈ ਔਰ ਪੋਰਚ ਬਹੁਤ ਹੀ ਖੁੱਲ੍ਹਾ ਹੈਗਾ, ਚਾਹੇ ਫਾਰਚੂਨਰ ਗੱਡੀ ਆਪਾਂ ਲਾ ਲਈਏ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ ਇਸ ਕੋਠੀ ਦਾ। ਤੇ ਆਜੋ ਦੇਖਦੇ ਹਾਂ ਦੂਸਰਾ ਬੈੱਡਰੂਮ। ਸੋ ਸਾਰੇ ਕੋਠੀ ਜਿਹੜੀ ਆ ਬਹੁਤ ਹੀ ਵਧੀਆ ਨਕਸ਼ੇ ਦੇ ਨਾਲ ਜਿਹੜੀ ਆ ਬਣੀ ਹੋਈ ਆ, ਮੱਛੀ ਮੋਟਰ ਜਿਹੜੀ ਆ ਲੱਗੀ ਹੋਈ ਆ, ਪੋਰਚ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਹੈਗਾ। ਸੋ ਅਟੈਚ ਜਿਹੜੇ ਆ ਵਾਸ਼ਰੂਮ ਆ ਔਰ ਸਾਰੀ ਕੋਠੀ ਜਿਹੜੀ ਆ ਬਹੁਤ ਵਧੀਆ ਮਟੀਰੀਅਲ ਦੇ ਨਾਲ ਬਣੀ ਹੋਈ ਹੈ। ਸੋ ਰਸੋਈ ਤੁਸੀਂ ਦੇਖ ਸਕਦੇ ਹੋ, ਕਬਰਡ ਦਾ ਕੰਮ ਆ ਜਿਹੜਾ ਉਹ ਬਾਕੀ ਹੈ। ਸੋ ਰਸੋਈ ਵੀ ਕਾਫੀ ਖੁੱਲ੍ਹੀ ਡੁੱਲੀ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕਾਸਟ ਉਹ ਕਰਦੇ ਹਾਂ। ਸੋ ਜੇਕਰ ਇਸ ਕੋਠੀ ਦੇ ਫਰੰਟ ਦੀ ਆਪਾਂ ਗੱਲ ਕਰੀਏ ਤਾਂ 26 ਫੁੱਟ ਇਸ ਕੋਠੀ ਦਾ ਫਰੰਟ ਹੈਗਾ ਤੇ ਬੈਕ 68 ਫੁੱਟ ਆ। ਸੋ ਜਿਵੇਂ ਗੱਲ ਕਰਦੇ ਸੀ ਆਪਾਂ, ਨਾਲ ਪਸ਼ੂਆਂ ਦਾ ਹਾਤਾ ਵੀ ਹੈਗਾ ਇਸ ਕੋਠੀ ਦੇ। ਜਿਸ ਵੀ ਵੀਰ ਭਰਾ ਨੇ ਉਹ ਹਾਤਾ ਖਰੀਦਣਾ ਹੋਵੇ ਤਾਂ ਨਾਲ ਪਸ਼ੂਆਂ ਦੀ ਰਿਹਾਇਸ਼ ਕਰਨੀ ਚਾਹੁੰਦਾ ਤਾਂ ਨਾਲ ਹਾਤਾ ਹੈਗਾ ਬਹੁਤ ਵਧੀਆ। ਔਰ ਆਪਾਂ ਆਪਣੇ ਚੈਨਲ 'ਤੇ ਵੀਡੀਓ ਉਹ ਵੀ ਪਾਈ ਹੋਈ ਹੈ, ਤੁਸੀਂ ਲਿੰਕ ਦੇਖ ਸਕਦੇ ਹੋ ਉਸ ਵੀਡੀਓ ਦਾ। ਔਰ ਇਹ ਸਾਹਮਣੇ ਜਿਹੜੇ ਆ ਦੋ ਬੈੱਡਰੂਮ ਆ ਉਹ ਬਣੇ ਹੋਏ ਆ। ਸੋ ਬੈੱਡਰੂਮ ਵੀ ਬਾਈ ਜੀ ਕਾਫੀ ਖੁੱਲ੍ਹੇ ਡੁੱਲੇ ਬੈੱਡਰੂਮ ਆ, ਕੋਈ ਤੰਗ ਨਹੀਂ ਗੇ, ਤੁਸੀਂ ਦੇਖ ਸਕਦੇ ਹੋ। ਸੋ ਕਰੇਜੀ ਪੱਥਰ ਜਿਹੜਾ ਲੱਗਿਆ ਹੋਇਆ ਔਰ ਉਹ ਬਹੁਤ ਹੀ ਸੋਹਣਾ ਲੱਗਦਾ ਲੱਗਿਆ ਹੋਇਆ। ਉਹ ਪਿੱਛੇ ਜਾਲ ਵਾਸਤੇ ਜਗ੍ਹਾ ਜਿਹੜੀ ਆ ਉਹ ਛੱਡੀ ਹੋਈ ਹੈ। ਸੋ ਟੋਟਲ 2 ਵਾਸ਼ਰੂਮ ਬਣੇ ਹੋਏ ਆ ਇਸ ਕੋਠੀ ਦੇ ਵਿੱਚ। ਚਾਰਾਂ ਬੈੱਡਰੂਮਾਂ ਨੂੰ ਜਿਹੜੇ ਦੋ ਵਾਸ਼ਰੂਮ ਅਟੈਚ ਆ।
ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 40 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੋਟ ਹੋ ਜਾਊਗੀ। ਹਾਂਜੀ, ਠੀਕ ਸੁਣਿਆ ਤੁਸੀਂ, 40 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਜਾਂ ਇਹਦੀ ਹੋਰ ਜਾਣਕਾਰੀ ਲੈਣੀ ਆ ਤਾਂ ਜੋ ਡਿਸਪਲੇ ਤੇ ਤੁਸੀਂ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤਾਂ ਇਹ ਕੋਠੀ ਖਰੀਦ ਵੀ ਸਕਦੇ ਹੋ। ਸੋ 40 ਲੱਖ ਦੇ ਵਿੱਚ 8 ਮਰਲਿਆਂ ਦੀ ਜਿਹੜੀ ਆ ਕੋਠੀ ਆ, ਡਬਲ ਸਟੋਰੀ ਆ, ਉੱਪਰ ਵੀ ਇੱਕ ਬੈੱਡਰੂਮ ਜਿਹੜਾ ਬਣਿਆ ਹੋਇਆ। ਸੋ ਬਹੁਤ ਹੀ ਵਧੀਆ ਕੋਠੀ, ਬਹੁਤ ਹੀ ਵਾਜਬ ਰੇਟ ਦੇ ਨਾਲ ਵਿਕਣ ਵਾਸਤੇ ਆਪਣੇ ਕੋਲੇ ਆਈ ਆ। ਤੇ ਆਜੋ ਇੱਕ ਝਾਤ ਜਿਹੜੀ ਆ ਮਾਰਦੇ ਹਾਂ ਫਸਟ ਫਲੋਰ ਤੇ ਵੀ। ਸੋ ਇਹ ਬੈੱਡਰੂਮ ਆ ਜਿਹੜਾ ਇੱਕ ਉੱਪਰ ਬਣਿਆ ਹੋਇਆ। ਸੋ ਆਸੇ-ਪਾਸੇ ਦਾ ਰਿਹਾਇਸ਼ੀ ਏਰੀਆ ਵੀ ਬਹੁਤ ਵਧੀਆ ਜੀ, ਆਸੇ-ਪਾਸੇ ਬਹੁਤ ਹੀ ਵਧੀਆ ਜਿਹੜੀਆਂ ਕਲੋਨੀਆਂ ਬਣੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਦੇ ਉੱਤੇ ਵੀ ਬਹੁਤ ਹੀ ਵਧੀਆ ਮੋਗਾ ਸ਼ਹਿਰ ਦੀ ਜਿਹੜੀ ਆ ਕਲੋਨੀ ਆ, ਖੱਬੇ ਸੱਜੇ ਵੀ ਕਾਫੀ ਵਧੀਆ ਕਲੋਨੀ ਜਿਹੜੀਆਂ ਬਣੀਆਂ ਹੋਈਆਂ।